ਆਮ ਆਦਮੀ ਦੇ ਲੁਧਿਆਣਾ ਬਾਈਪੋਲ ਦੇ ਵਿੱਚ ਵਧੀਆ ਪ੍ਰਦਰਸ਼ਨ ਤੋਂ ਬਾਅਦ ਇੱਥੇ ਅਸੀਂ ਖੜੇ ਹਾਂ। ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਇੱਕ ਲੀਡ ਮਿਲੀ ਆ, ਵੱਡੀ ਲੀਡ ਇਸ ਸਮੇਂ ਦਿਖਾਈ ਦੇ ਰਹੀ ਹੈ, ਜਿਸੇ ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੀ ਤਕਰੀਬਨ ਤਕਰੀਬਨ ਜਿਹੜੀ ਆ ਜਿੱਤ ਦਾ ਐਲਾਨ ਹੋਣਾ ਬਾਕੀ ਹੈ। ਤਕਰੀਬਨ ਲੀਡ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਲਦੀਪ ਧਾਲੀਵਾਲ ਜੀ ਜਿਹੜੇ ਮਿਨਿਸਟਰ ਇਸ ਸਮੇਂ ਅਜਨਾਲਾ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕਰ ਰਹੇ ਆ। ਤਸਵੀਰਾਂ ਦੇ ਵਿੱਚ ਇਸ ਸਮੇਂ ਦੇਖ ਸਕਦੇ ਹੋ ਜਸ਼ਨ ਦਾ ਮਾਹੌਲ ਆਮ ਆਦਮੀ ਪਾਰਟੀ ਦੇ ਵਿੱਚ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।
25 ਵੀ ਜਿੱਤਾਂ ਵੀ ਜਿੱਤਾਂਗੇ। ਔਰ ਗੁਜਰਾਤ ਦੇ ਵਿੱਚ ਬਹੁਤ ਵੱਡੀ ਜਿੱਤ ਹੋਈ ਹੈ ਪਾਰਟੀ। ਔਰ ਇਹ ਗੱਲ ਸਾਫ਼ ਹੋ ਗਈ ਕਿ ਅੱਜ ਵੀ ਦੇਸ਼ ਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ ਦੀ ਅਗਵਾਈ ਅਸੀਂ ਅੱਗੇ ਨੂੰ ਹੋਰ ਮਜ਼ਬੂਤ ਹੋਏ ਹਾਂ। ਅਸੀਂ ਗੁਜਰਾਤ ਵਰਗਾ ਜਿਹੜਾ ਮੋਦੀ ਤੇ ਅਮਿਤ ਸ਼ਾਹ ਦਾ ਕਿਲ੍ਹਾ ਹੈ, ਉੱਥੇ ਵੀ ਐਡੀ ਵੱਡੀ ਸੰਨ੍ਹ ਲਾਈ ਹੈ। ਔਰ ਜਿਹੜੇ ਪੰਜਾਬ ਦੇ ਵਿੱਚ ਸੀਗੇ, ਜਿਹੜੇ ਅਕਾਲੀ, ਕਾਂਗਰਸੀ, ਸੁਖਬੀਰ ਬਾਦਲ ਹੋਣੀ ਉੱਦਾਂ ਗੱਪਾਂ ਮਾਰੀ ਜਾਂਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਧਰਤੀ ਤੇ ਕਿੱਥੇ ਜੇ ਖੜੇ ਆ ਤੇ ਆਮ ਆਦਮੀ ਪਾਰਟੀ ਕਿੱਥੇ ਖੜੀ ਹੈ। ਇਸ ਕਰਕੇ ਇਹ ਜਿਹੜੀ ਜਿੱਤ ਹੈ, ਇਹਨੇ 27 ਦਾ ਰਸਤਾ ਜਿਹੜਾ ਸਾਫ਼ ਕਰ ਦਿੱਤਾ। 27 ਚ ਆਮ ਆਦਮੀ ਪਾਰਟੀ ਦੀ ਫਿਰ ਦੁਬਾਰਾ ਸਰਕਾਰ ਬਣੂ।
ਅਰਵਿੰਦ।